ਲਗਜ਼ਰੀ ਲਾਈਫ ਆਪਾਂ ਜੇ ਲੈ ਲਈਏ ਤੇ ਇਹ ਬੜਾ ਅੱਛਾ ਸ਼ਬਦ ਹੈ ਲਗਜ਼ਰੀ, ਹੈ ਨਾ? ਇਹ ਵੈਸੇ ਹਰ ਕੋਈ ਚਾਹੁੰਦਾ ਹੈ ਕਿ ਮੇਰੀ ਲਾਈਫ ਦੇ ਵਿੱਚ ਲਗਜ਼ਰੀ ਹੋਵੇ, ਮੇਰੇ ਕੋਲ ਮਰਸੀਡੀਜ਼ ਹੋ, ਹਨਾ, ਬੰਗਲੇ ਹੋਣ, ਕੋਠੀਆਂ ਹੋਣ, ਕਾਰਾਂ ਹੋਣ, ਨੌਕਰ ਚਾਕਰ ਹੋਣ, ਸਾਰਾ ਕੁਝ ਹੋਵੇ। ਸ਼ੁੱਕਰ, ਜਿਹੜਾ ਸ਼ੁੱਕਰ ਪਲੈਨਟ ਜਿਹੜਾ ਹੈ ਨਾ, ਉਹ ਸਭ ਤੋਂ ਇਹ ਮੇਨ ਹੈ ਕਿ ਇਸ ਵਾਸਤੇ ਕਿ ਜਿਹੜੇ ਲਗਜ਼ਰੀ ਲਾਈਫ ਕਿਸ ਤਰ੍ਹਾਂ ਮਿਲੇਗੀ, ਜਿਹਦਾ ਸ਼ੁੱਕਰ ਬਹੁਤ ਵਧੀਆ ਹੋਏਗਾ, ਉਸ ਨੂੰ ਲਗਜ਼ਰੀ ਲਾਈਫ ਮਿਲੇਗੀ ਹੀ ਮਿਲੇਗੀ।
ਸ਼ੁੱਕਰ ਕਮਜ਼ੋਰ ਕਿੱਦਾਂ ਹੁੰਦਾ ਹੈ ਤੇ ਸ਼ੁੱਕਰ ਨੂੰ ਆਪਾਂ ਵਧੀਆ ਕਿਵੇਂ ਕਰ ਸਕਦੇ ਹਾਂ?
ਸ਼ੁੱਕਰ ਦੇਖੋ, ਜਦੋਂ ਨਾ ਇਹਦੇ ਵਿੱਚ ਜਦੋਂ ਆਪਾਂ ਪੁਰਾਣੇ ਕੱਪੜੇ ਪਾ ਲੈਂਦੇ ਹਾਂ, ਹੈ ਨਾ, ਬਿਨਾਂ ਪ੍ਰੈਸ ਤੋਂ ਕੱਪੜੇ ਪਾ ਲੈਂਦੇ ਹਾਂ, 10-10 ਦਿਨ ਬਾਅਦ ਜਾਂ 4-4 ਦਿਨ ਬਾਅਦ ਕੋਈ ਬੰਦਾ ਇਸ਼ਨਾਨ ਨਹੀਂ ਕਰਦਾ, ਨਹਾਉਂਦਾ ਹੀ ਨਹੀਂ ਹੈਗਾ, ਹੈ ਨਾ, ਤੇ ਉਹਨੂੰ ਬੜਾ ਉਹਦਾ ਬਿਸਤਰ, ਉਹਦੀਆਂ ਬੈੱਡ ਸ਼ੀਟਾਂ, ਉਹਦਾ ਕਮਰਾ ਸਾਰਾ ਬਿਖਰਿਆ ਖਿਲਰਿਆ ਹੁੰਦਾ ਸਾਰਾ। ਉਹ ਚੀਜ਼ਾਂ ਫਿਰ ਉਹ ਸ਼ੁੱਕਰ ਨੂੰ ਖੁਦ ਹੀ ਆਪਣਾ ਜੋ ਇਨਸਾਨ ਹੈ ਉਹਨੂੰ ਵੀਕ ਕਰ ਲੈਂਦਾ, ਸ਼ੁੱਕਰ ਨੂੰ ਖਰਾਬ ਕਰ ਲੈਂਦਾ।
ਮਤਲਬ ਆਪਣੀ ਸਾਫ਼ ਸਫਾਈ ਰੱਖਣੀ, ਆਪਣੇ ਆਸ-ਪਾਸ ਜਾਂ ਆਪਣੇ ਆਪ ਨੂੰ ਸੁਧਾਰ ਕੇ ਰੱਖਣਾ।
ਸੁਧਾਰ ਕੇ ਰੱਖਣਾ, ਆਪਣੇ ਆਪ ਨੂੰ ਬੜਾ ਟਿਪ ਟੌਪ ਰੱਖਣਾ, ਆਪਣੇ ਆਪ ਨੂੰ ਇਦਾਂ ਦੇ ਅੱਛੇ ਅੱਛੇ ਇਤਰ, ਅੱਛੇ ਅੱਛੇ ਪਰਫਿਊਮ ਲਗਾ ਕੇ ਉਹ ਸ਼ੁੱਕਰ ਨੂੰ ਆਪਾਂ ਪ੍ਰਮੋਟ ਕਰ ਸਕਦੇ ਹਾਂ, ਸ਼ੁੱਕਰ ਨੂੰ ਆਪਾਂ ਹਾਈਲਾਈਟ ਕਰ ਸਕਦੇ ਹਾਂ।